ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰਾਲੀ ਚੋਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹਨਾਂ ਤੋਂ ਭੱਜਣ ਵਾਲਾ ਹਲਕਾ ਵਿਧਾਇਕ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਾ, ਨਾ, ਇੱਥੇ ਬਾਈ, ਇੱਥੇ ਖੜ ਕੇ ਕਰ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਵਾਲਾਂ ਦੇ ਜਵਾਬ ਦੇਣ ਤੋਂ ਭੱਜਣ ਵਾਲਾ ਹਲਕਾ ਵਿਧਾਇਕ ਰਣਬੀਰ ਭੁੱਲਰ ਮੁਰਦਾਬਾਦ, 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 ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਹਲਕਾ ਵਿਧਾਇਕ ਰਣਬੀਰ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਦੀ ਪੇਠੇ।
ਮੈਂ ਗੁਰਮੇਲ ਸਿੰਘ ਫੱਤੇਵਾਲਾ, ਡਿਸਟ੍ਰਿਕਟ ਸੈਕਟਰੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ। ਇਸ ਟਾਈਮ ਤੇ ਪਿੰਡ ਕੁਤਬਦੀਨ ਵਾਲਾ ਦੇ ਵਿੱਚ ਅਸੀਂ ਖੜ੍ਹੇ ਹਾਂ। ਮੇਰੇ ਪਿੱਛੇ ਵੇਖ ਰਹੇ ਜੋ ਕੁਤਬਦੀਨ ਵਾਲੇ ਨਗਰ ਦਾ ਜਿਹੜਾ ਸਕੂਲ ਆ, ਜੋ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਪ੍ਰੋਗਰਾਮ ਤਹਿਤ ਹਲਕਾ ਵਿਧਾਇਕ ਅੱਜ ਇੱਥੇ ਪਹੁੰਚੇ ਸਨ। ਜਦੋਂ ਹਲਕਾ ਵਿਧਾਇਕ ਜੀ ਆਉਣਾ ਸੀ, ਅਸੀਂ ਪਹਿਲਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਮਜ਼ਦੂਰ ਇਕੱਤਰ ਹੋਏ ਸੀ ਤੇ ਪ੍ਰਸ਼ਾਸਨ ਨੇ ਜਿਹੜਾ ਵਿਸ਼ਵਾਸ ਦਵਾਇਆ ਕਿ ਤੁਹਾਨੂੰ ਪੰਜ ਬੰਦਿਆਂ ਨੂੰ ਅੰਦਰ ਜਾ ਕੇ ਹਲਕਾ ਵਿਧਾਇਕ ਦੇ ਨਾਲ ਸਵਾਲ ਜਵਾਬ ਜਿਹੜਾ ਉਹ ਕਰਾਏ ਜਾਣਗੇ। ਪਹਿਲਾਂ ਵਿਸ਼ਵਾਸ ਦਵਾਇਆ ਗਿਆ, ਫਿਰ ਉਹ ਤੋਂ ਮੁਨਕਰ ਹੋਏ ਆ, ਮੁੱਕਰ ਗਏ ਆ ਤੇ ਹਲਕਾ ਵਿਧਾਇਕ ਜਿਹੜਾ ਉਹ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਜਦੋਂ ਭੱਜਿਆ ਵਾ ਤੇ ਕਿਸਾਨਾਂ ਦੇ ਵੱਲੋਂ ਕਾਲੇ ਝੰਡੇ ਵਿਖਾ ਕੇ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਆ। ਉਹਨਾਂ ਨੂੰ ਅਸੀਂ ਸਵਾਲ ਪੁੱਛਣੇ ਸੀ ਕਿ ਜੋ ਸ਼ੰਭੂ, ਖਨੌਰੀ, ਰਤਨਪੁਰਾ ਬਾਰਡਰਾਂ ਤੇ ਮੋਰਚਾ ਚੱਲ ਰਿਹਾ ਸੀ, ਉਹ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਸੀ ਕਿ ਪੰਜਾਬ ਸਰਕਾਰ ਦੇ ਨਾਲ ਸੰਬੰਧਿਤ ਸੀ? ਤੁਸੀਂ ਪੰਜਾਬ ਦੇ ਕਿਸਾਨਾਂ ਦੇ ਨਾਲ ਗੱਦਾਰੀ ਕਿਉਂ ਕੀਤੀ? ਪਿੱਠ ਕਿਉਂ ਛੁਰਾ ਮਾਰਿਆ? ਇਹ ਸਵਾਲ ਪੁੱਛਣੇ ਸੀ। ਜਿਹੜੀਆਂ ਟਰਾਲੀ ਚੋਰੀ ਹੋਈਆਂ ਵਾ, ਹਲਕਾ ਵਿਧਾਇਕ ਜੋ ਗੁਰਲਾਲ ਘਨੌਰ ਤੇ ਉਹਦੀ ਜੁੰਡਲੀ ਨੇ ਕੀਤੀਆਂ, ਉਹਨਾਂ ਦੀ FIR ਕਿਉਂ ਨਹੀਂ ਦਰਜ ਕੀਤੀ? ਉਹਨਾਂ ਦੀ ਵਿਧਾਨ ਸਭਾ ਦੇ ਵਿੱਚੋਂ ਮੈਂਬਰਸ਼ਿਪ ਖਾਰਜ ਕਿਉਂ ਨਹੀਂ ਕੀਤੀ? ਇਹ ਸਵਾਲ ਸੀ। ਨਾਲ ਜਿਹੜਾ ਸਮਾਨ, ਪੱਖੇ ਜਾਂ ਹੋਰ ਸਾਜੋ ਸਮਾਨ ਸੀ, ਜਿਹੜਾ ਇਹ ਪ੍ਰਸ਼ਾਸਨ ਦੀ ਨਿਗਾਹ ਦੇ ਹੇਠ ਚੋਰੀ ਹੋਇਆ, ਉਹ ਸਵਾਲ ਪੁੱਛਣੇ ਸੀ। ਲੋਕਲ ਮੰਗਾਂ ਸੀ ਵੀ ਹੜ੍ਹ ਪੀੜਤਾਂ ਨੂੰ ਤੁਸੀਂ ਕਿਹਾ ਸੀ ਕਿ ਅਸੀਂ ਦਿੱਲੀ ਦੇ ਵਿੱਚ ਇਲੈਕਸ਼ਨ ਦੇ ਵਿੱਚ ਆਉਣ ਤੋਂ ਪਹਿਲਾਂ ਕਿ ਅਸੀਂ 20,000 ਰੁਪਈਆ ਸਾਡੀ ਸਰਕਾਰ ਮੁਆਵਜ਼ਾ ਦਿੰਦੀ ਆ, ਕੋਈ ਆਫਤ ਆ ਜੇ ਤੇ 6800 ਰੁਪਈਆ ਦੇ ਕੇ ਸਾਰਤਾ। ਉਹ ਪੁੱਛਣੇ ਸਵਾਲ ਵੀ ਭਾਈ ਹੜ੍ਹ ਪੀੜਤ ਪਿੰਡ ਆ, ਇੱਧਰ ਇਲਾਕੇ ਦੇ ਵਿੱਚ ਆਏ ਜੋ ਤੁਸੀਂ, ਕਿਉਂ ਬਾਕੀ ਜਿਹੜਾ ਖਰਾਬਾ ਤੁਸੀਂ ਕਿਉਂ ਨਹੀਂ ਦਿੱਤਾ?
ਤੇ ਅੱਜ ਆਫਤ ਆਈ ਆ, ਕਣਕਾਂ ਸੜ ਰਹੀਆਂ ਵਾ। ਅੱਜ ਤੁਹਾਡੀ ਫਾਇਰ ਬ੍ਰਿਗੇਡ ਕਿੱਥੇ? ਕਿੱਥੇ ਪ੍ਰਸ਼ਾਸਨ? ਤਿੰਨਾਂ ਤਿੰਨਾਂ ਚੌਂ ਚੌਂ ਘੰਟਿਆਂ ਬਾਅਦ ਜਿਹੜੀ ਫਾਇਰ ਬ੍ਰਿਗੇਡ ਪਹੁੰਚ ਰਹੀ ਆ। ਪੂਰੇ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਅਨੇਕਾਂ ਥਾਵਾਂ ਤੇ ਹਜ਼ਾਰਾਂ ਏਕੜ ਜਿਹੜੀ ਉਹ ਕਣਕ ਸੜੀ। ਇਸੇ ਤਰ੍ਹਾਂ ਪੂਰੇ ਪੰਜਾਬ ਦਾ ਹਾਲ ਆ। ਜਦੋਂ ਝੋਨੇ ਦੇ ਵੇਲੇ ਅੱਗ ਲਾਉਂਦੇ ਸੀ ਕਿਸਾਨ, ਤੁਹਾਡੀਆਂ ਸੈਟਲਾਈਟਾਂ ਵੀ ਕੰਮ ਕਰਦੀਆਂ ਸੀ, ਮਿੰਟ ਦੇ ਵਿੱਚ ਜਿਹੜੀਆਂ ਤੁਹਾਡੀਆਂ ਫਾਇਰ ਬ੍ਰਿਗੇਡ ਪਹੁੰਚ ਜਾਂਦੀਆਂ ਸੀ। ਅੱਜ ਤੁਹਾਡੀਆਂ ਫਾਇਰ ਬ੍ਰਿਗੇਡ ਕਿੱਥੇ ਆ? ਅੱਜ ਕਿਸਾਨਾਂ ਨੂੰ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ, 60,000 ਰੁਪਈਆ ਮੁਆਵਜ਼ਾ ਪ੍ਰਤੀ ਏਕੜ ਦਾ ਕਿਸਾਨਾਂ ਨੂੰ ਦਿੱਤਾ ਜਾਵੇ। ਕਿਉਂ ਨਹੀਂ ਤੁਸੀਂ ਬੋਲ ਰਹੇ? ਕਿਉਂ ਮੂੰਹ ਦੇ ਵਿੱਚ ਘੁੰਗਰੂ ਪਾਏ ਹੋਏ ਹਲਕਾ ਵਿਧਾਇਕ ਜੀ ਰਣਬੀਰ ਭੁੱਲਰ ਨੂੰ ਇਹ ਸਵਾਲ ਅਸੀਂ ਸਾਰੇ ਕਿਸਾਨਾਂ ਨੇ ਇਹ ਕਰਨੇ ਸੀ, ਜੀਤੋਂ ਭੱਜੇ ਆ। ਕਾਲੇ ਝੰਡਿਆਂ ਦੇ ਨਾਲ ਵਿਰੋਧ ਕੀਤਾ ਗਿਆ ਵਾ, ਜ਼ੋਰਦਾਰ ਨਾਅਰੇਬਾਜ਼ੀ ਕੀਤੀ ਆ। ਅਸੀਂ ਦੱਸਣਾ ਚਾਹੁੰਦੇ ਆ ਪੂਰੇ ਪੰਜਾਬ ਦੇ ਹਲਕਾ ਵਿਧਾਇਕਾਂ ਨੂੰ, ਜਿੱਥੇ ਜਿੱਥੇ ਜਾਓਗੇ, ਜੋ ਤੁਸੀਂ ਇਹ ਲੜਾਈ ਆਪਦੇ ਗਲ ਪਾਈ ਆ ਜਿਹੜੀ ਕੇਂਦਰ ਨਾਲ ਸੰਬੰਧਿਤ ਸੀ, ਤੁਹਾਡਾ ਇਸੇ ਤਰ੍ਹਾਂ ਸਵਾਲ ਜਵਾਬ ਜਿਹੜੇ ਉਹ ਕਰਨ ਵਾਸਤੇ ਅੱਗੇ ਵੀ ਇਕੱਠੇ ਹੋਵਾਂਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।